ਪੰਜਾਬ ਦੀ ਸਰਕਾਰ 3.5 ਸਾਲ ਦੇ ਕਰੀਬ ਹੋਣ ਲੱਗੇ ਆ, ਇਹਨਾਂ ਨੇ ਹਜੇ ਤੱਕ ਨਾ ਕੋਈ ਕੰਟਰੈਕਟ ਵਰਕਰ, ਨਾ ਕੋਈ ਆਊਟਸੋਰਸ ਵਰਕਰ ਪੱਕਾ ਕੀਤਾ, ਨਾ ਪੰਜਾਬ ਰੋਡਵੇਜ ਦੇ ਬੇੜੇ 'ਚ ਕੋਈ ਬੱਸ ਪਾਈ ਹੈ, ਨਾ ਹੀ ਕੋਈ ਸਪੇਅਰ ਪਾਰਟ ਪਾ ਰਹੇ ਆ। ਪੰਜਾਬ ਦੇ ਵਿੱਚ ਜਿਹੜੀਆਂ ਬੱਸਾਂ ਬਿਨਾਂ ਪਰਮਿਟ ਤੋਂ ਚੱਲ ਰਹੀਆਂ, ਬਿਨਾਂ ਟਾਈਮਾਂ ਤੋਂ ਚੱਲ ਰਹੀਆਂ, ਔਰ ਘੱਟੋ ਘੱਟ ਜਲੰਧਰ ਤੋਂ ਜਿਹੜੇ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਜਲੰਧਰ ਦੇ 80 ਟਾਈਮ ਚੱਲ ਰਹੇ ਆ ਬਿਨਾਂ ਪਰਮਿਟ ਤੋਂ।
ਲਾਲਜੀਤ ਸਿੰਘ ਭੁੱਲਰ ਇਹ ਫਿਰ ਨਜ਼ਰਅੰਦਾਜ਼ ਕਿਉਂ ਕਰ ਰਹੇ ਨੇ ਜੀ?
ਬਿਲਕੁਲ ਨਜ਼ਰਅੰਦਾਜ਼ ਕਰ ਰਹੇ, ਉਹਨਾਂ ਨੂੰ ਆਪਣੇ ਆਪ ਹੀ ਉੱਥੇ ਪਹੁੰਚ ਜਾਂਦਾ ਹੋਣਾ ਕੁਛ ਨਾ ਕੁਛ, ਜਿਹੜਾ ਤਾਈਓ ਨਜ਼ਰਅੰਦਾਜ਼ ਕਰ ਰਹੇ ਆ। ਇੱਥੋਂ ਤੱਕ ਪੰਜਾਬ ਰੋਡਵੇਜ਼ ਦੀਆਂ ਜਿਹੜੀਆਂ ਪਿਛਲੇ ਟਾਇਰ ਆ ਬੱਸਾਂ ਦੇ, ਉਹਦੇ ਲਈ ਰਬੜ ਮੰਗਾਉਂਦੇ ਆ। ਟਾਇਰ ਪਲਾਂਟ, ਜਲੰਧਰ ਦਾ ਟਾਇਰ ਪਲਾਂਟ ਬਿਲਕੁਲ ਬੰਦ ਪਿਆ। 18 ਡਿਪੂ ਆ, ਹਰ ਡਿਪੂ ਦੇ ਵਿੱਚ ਘੱਟੋ ਘੱਟ 20 ਬੱਸਾਂ ਖੜੀਆਂ। ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ। ਉਹ ਵਿਚਾਰੇ ਕਦੇ ਚੰਡੀਗੜ੍ਹ ਜਾਂਦੇ ਆ ਡਾਂਗਾ ਖਾਣ, ਕਦੇ ਕਿਤੇ ਜਾਂਦੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਹੇ। ਜਿਹੜੇ ਟਰਾਂਸਪੋਰਟ ਮੰਤਰੀ ਆ, ਉਹਨਾਂ ਦੇ ਮੀਟਿੰਗ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਕਰ ਲਓ ਹੜਤਾਲ ਜੀ ਹਫਤੇ ਦੀ, ਹਫਤੇ ਬਾਅਦ ਫੇਰ ਇੱਥੇ ਹੀ ਆਉਣਾ ਕਹਿੰਦੇ।
ਅੱਛਾ, ਭੁੱਲਰ ਸਾਹਿਬ ਨੇ ਸਿੱਧਾ ਤੁਹਾਨੂੰ ਕਹਿ ਦਿੱਤਾ ਜੀ ਕਰ ਲਓ ਹੜਤਾਲ?
ਬਿਲਕੁਲ ਬਿਲਕੁਲ ਬਿਲਕੁਲ, ਸਾਨੂੰ ਨਹੀਂ ਕਿਹਾ, ਸਾਡੇ ਸਾਥੀਆਂ ਨੂੰ ਕਿਹਾ ਸੀ, ਅਸੀਂ ਉਸ ਮੀਟਿੰਗ ਦੇ ਵਿੱਚ ਸੀ। ਨਾ ਡਰਾਈਵਰ ਹੈ, ਨਾ ਕੰਡਕਟਰ ਹੈ, ਬਾਕੀ ਜਿਹੜੇ ਮਿਨਿਸਟਰੀਅਲ ਸਟਾਫ ਆ ਉਹ ਵੀ ਬਹੁਤ ਘੱਟ ਹੈ। ਇਹ ਸਾਡੀਆਂ ਮੰਗਾਂ ਵਾ। ਪੰਜਾਬ ਰੋਡਵੇਜ ਦਾ ਜਿਹੜਾ ਮੁੱਖ ਦਫ਼ਤਰ ਹੈ, ਉਹਦੇ ਵਿੱਚ ਜਿਹੜੇ ਕਲਰਕ ਹੈ, ਉਹਨਾਂ ਦੀ ਜਿਹੜੀ ਸੀਨੀਅਰਤਾ ਤੇ ਇਹਨਾਂ ਦੀ ਸੀਨੀਅਰਤਾ ਅੱਡ ਅੱਡ ਹੈ। ਮਤਲਬ ਪੰਜਾਬ ਰੋਡਵੇਜ ਦੇ ਸਾਰੇ ਮੁਲਾਜ਼ਮਾਂ ਦਾ ਜਿਹੜਾ ਉਹ ਵੱਖ ਵੱਖ ਲੜਾਈ ਪਾ ਰਹੇ ਮੁਲਾਜ਼ਮਾਂ ਦੇ ਵਿੱਚ। ਜੇ ਤੂੰ ਵਿਕਾਸ ਕਰਨ ਜੋਗਾ ਹੁੰਦਾ ਮਨੋਜ ਸਿਸੋਦੀਆ, ਤੈਨੂੰ ਦਿੱਲੀ ਦੇ ਵਿੱਚ ਐਮਐਲਏ ਬਣਾ ਕੇ ਦੁਬਾਰਾ ਡਿਪਟੀ ਮੁੱਖ ਮੰਤਰੀ ਉਹ ਬਣਾਉਂਦੇ। ਅਸੀਂ ਤੈਨੂੰ ਬਿਲਕੁਲ ਐਕਸੈਪਟ ਨਹੀਂ ਕਰਦੇ। ਔਰ 1.5 ਸਾਲ ਬੀਤਣ ਦੀ ਦੇਰ ਹੈ, ਇਹ ਦੁਬਾਰਾ ਆਪਣੇ ਆਪਣੇ ਘਰ ਬਿਠਾ ਕੇ ਪੰਜਾਬ ਦੀ ਜਿਹੜੀ ਜਨਤਾ ਇਹਨਾਂ ਨੂੰ ਦੱਸ ਦੂਗੀ ਵੀ ਤੁਸੀਂ।
ਨਹੀਂ, ਮਨੀਸ਼ ਸਿਸੋਦੀਆ ਸਾਹਿਬ ਝੂਠ ਬੋਲ ਰਹੇ ਨੇ, ਰਾਕੇਟ ਦੀ ਸਪੀਡ ਜਿੰਨਾ ਵਿਕਾਸ ਪੰਜਾਬ ਦਾ ਨਹੀਂ ਹੋਊਗਾ ਜੀ?
ਬਿਲਕੁਲ ਝੂਠ ਬੋਲ ਰਹੇ ਆ। ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਵੀ ਝੂਠ ਬੋਲ ਰਹੇ ਆ। ਪੰਜਾਬ ਦੀ ਸਰਕਾਰ ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੀ ਹੈ, ਉਹ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਵਾ ਉਹਦੇ ਨਾਲ ਭਰਤੀ ਨਹੀਂ ਹੋ ਰਹੀ।
ਮੰਤਰੀ ਲਾਲਜੀਤ ਸਿੰਘ ਭੁੱਲਰ ਤੁਹਾਡੀਆਂ ਸਮੱਸਿਆਵਾਂ ਸੁਣਦੇ ਨਹੀਂਗੇ ਜੀ?
ਬਿਲਕੁਲ, ਮੰਤਰੀ ਲਾਲਜੀਤ ਸਿੰਘ ਭੁੱਲਰ ਜਿਹੜਾ ਬਿਲਕੁਲ ਨਹੀਂ ਸਾਡੀਆਂ ਮੰਗਾਂ ਸੁਣਦਾ।
ਸਵਾਗਤ ਹੈ ਜੀ ਤੁਹਾਡਾ lok awaz tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਨੇ ਪੰਜਾਬ ਸਰਕਾਰ ਤੋਂ ਬੇਹੱਦ ਨਾਰਾਜ਼ ਨਜ਼ਰ ਆ ਰਹੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਉਹ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਆਖਿਰਕਾਰ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਜਿਹੜੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਨੇ ਉਹ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਨੇ, ਇਹਨਾਂ ਤੋਂ ਹੀ ਜਾਣਦੇ ਹਾਂ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਰੋਡਵੇਜ਼ ਜਲੰਧਰ ਦੇ ਵਿੱਚ ਅਸੀਂ ਜਿਹੜੀ ਗੇਟ ਮੀਟਿੰਗ ਕਰ ਰਹੇ ਹਾਂ, ਉਹ ਅਸੀਂ ਸਾਂਝੀ ਐਕਸ਼ਨ ਕਮੇਟੀ ਦੇ ਸੱਦੇ ਤੇ ਕਰ ਰਹੇ ਹਾਂ। ਇਹਦਾ ਮੁੱਖ ਮਾਟੋ ਜਿਹੜਾ ਹੈਗਾ, ਪੰਜਾਬ ਦੀ ਸਰਕਾਰ ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੀ ਹੈ, ਉਹ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਵਾ ਉਹਦੇ ਨਾਲ ਭਰਤੀ ਨਹੀਂ ਹੋ ਰਹੀ। ਉਹਦੇ ਕਰਕੇ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ 3.5 ਸਾਲ ਦੇ ਕਰੀਬ ਹੋਣ ਲੱਗੇ ਆ, ਇਹਨਾਂ ਨੇ ਹਜੇ ਤੱਕ ਨਾ ਕੋਈ ਕੰਟਰੈਕਟ ਵਰਕਰ, ਨਾ ਕੋਈ ਆਊਟਸੋਰਸ ਵਰਕਰ ਪੱਕਾ ਕੀਤਾ, ਨਾ ਪੰਜਾਬ ਰੋਡਵੇਜ ਦੇ ਬੇੜੇ 'ਚ ਕੋਈ ਬੱਸ ਪਾਈ ਹੈ, ਨਾ ਹੀ ਕੋਈ ਸਪੇਅਰ ਪਾਰਟ ਪਾ ਰਹੇ ਆ।
ਪੰਜਾਬ ਦਾ ਜਿਹੜਾ ਬਹੁਤ ਬੁਰਾ ਹਾਲ ਹੈ, ਜਿਹੜੀਆਂ ਘੱਟੋ ਘੱਟ ਜਿਹੜੀਆਂ ਇਹਨਾਂ ਨੂੰ ਸਹੂਲਤ ਦਿੱਤੀ ਹੈ ਬੀਬੀਆਂ ਨੂੰ ਫ੍ਰੀ ਦੀ, ਉਹਦਾ ਅਸੀਂ ਸਵਾਗਤ ਕਰਦੇ ਹਾਂ, ਸਹੂਲਤ ਦਾ ਅਸੀਂ ਵਿਰੋਧ ਨਹੀਂ ਕਰਦੇ ਪਏ, ਪਰ ਘੱਟੋ ਘੱਟ 1000 ਬੱਸ ਪੰਜਾਬ ਰੋਡਵੇਜ਼ ਦੇ ਬੇੜੇ 'ਚ ਪੈਣੀ ਚਾਹੀਦੀ ਹੈ ਤਾਂ ਜੋ ਜਿਹੜੀ ਸਹੂਲਤ ਹੈ ਉਹ ਵਧੀਆ ਤਰੀਕੇ ਨਾਲ ਚੱਲ ਸਕੇ।
ਅੱਛਾ, ਮੰਤਰੀ ਲਾਲਜੀਤ ਸਿੰਘ ਭੁੱਲਰ ਤੁਹਾਡੀਆਂ ਸਮੱਸਿਆਵਾਂ ਸੁਣਦੇ ਨਹੀਂਗੇ ਜੀ?
ਬਿਲਕੁਲ, ਮੰਤਰੀ ਲਾਲਜੀਤ ਸਿੰਘ ਭੁੱਲਰ ਜਿਹੜਾ ਬਿਲਕੁਲ ਨਹੀਂ ਸਾਡੀਆਂ ਮੰਗਾਂ ਸੁਣਦਾ। ਸਾਡੀ 2 ਤਰੀਕ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਅਸੀਂ ਕਿਹਾ ਸੀ ਕਿ ਜਿਹੜੀ ਪੰਜਾਬ ਦੇ ਵਿੱਚ ਅਨਲੀਗਲ ਆਪਰੇਸ਼ਨ ਜਿਹੜਾ ਸਾਰੇ ਪੰਜਾਬ ਦੇ ਵਿੱਚ ਬਹੁਤ ਚੱਲ ਰਿਹਾ, ਵੀ ਇਹਨੂੰ ਨੱਥ ਪਾਈ ਜਾ ਸਕੇ, ਪਰ ਇਹ ਨਾ ਤਾਂ ਪਿਛਲੇ ਜਿਹੜੀਆਂ ਸਰਕਾਰਾਂ ਸੀ ਉਹ ਨੱਥ ਪਾ ਸਕੀਆਂ, ਨਾ ਹੀ ਇਹ ਪਾ ਸਕੀਆਂ।
ਅੱਛਾ, ਕਿਹੋ ਜਿਹਾ ਇਲੀਗਲ ਆਪਰੇਸ਼ਨ ਚੱਲ ਰਿਹਾ ਪੰਜਾਬ 'ਚ ਜੀ?
ਬਿਲਕੁਲ, ਪੰਜਾਬ ਦੇ ਵਿੱਚ ਜਿਹੜੀਆਂ ਬੱਸਾਂ ਬਿਨਾਂ ਪਰਮਿਟ ਤੋਂ ਚੱਲ ਰਹੀਆਂ, ਬਿਨਾਂ ਟਾਈਮਾਂ ਤੋਂ ਚੱਲ ਰਹੀਆਂ, ਔਰ ਘੱਟੋ ਘੱਟ ਜਲੰਧਰ ਤੋਂ ਜਿਹੜੇ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਜਲੰਧਰ ਦੇ 80 ਟਾਈਮ ਚੱਲ ਰਹੇ ਆ ਬਿਨਾਂ ਪਰਮਿਟ ਤੋਂ।
ਤੇ ਲਾਲਜੀਤ ਸਿੰਘ ਭੁੱਲਰ ਇਹ ਫਿਰ ਨਜ਼ਰਅੰਦਾਜ਼ ਕਿਉਂ ਕਰ ਰਹੇ ਨੇ ਜੀ?
ਬਿਲਕੁਲ ਨਜ਼ਰਅੰਦਾਜ਼ ਕਰ ਰਹੇ, ਉਹਨਾਂ ਨੂੰ ਆਪਣੇ ਆਪ ਹੀ ਉੱਥੇ ਪਹੁੰਚ ਜਾਂਦਾ ਹੋਣਾ ਕੁਛ ਨਾ ਕੁਛ, ਜਿਹੜਾ ਤਾਈਓ ਨਜ਼ਰਅੰਦਾਜ਼ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ। ਸਾਡੀ 2 ਤਰੀਕ ਨੂੰ ਮੀਟਿੰਗ ਦੇ ਵਿੱਚ ਗੱਲ ਹੋਈ ਸੀ, ਉਹ ਕਹਿੰਦੇ ਜੀ ਸਾਨੂੰ ਇਹਦੇ ਨੰਬਰ ਨਹੀਂ ਮਿਲ ਸਕਦੇ। ਵੀ ਮੰਤਰੀ ਤੁਸੀਂ ਆ ਕਿ ਅਸੀਂ ਆ? ਤੁਸੀਂ ਆਪਣੇ ਆਰਟੀਏ ਨੂੰ ਕਹੋ, ਆਪਣੇ ਆਰਟੀਓ ਨੂੰ ਕਹੋ, ਉਹ ਤੁਹਾਨੂੰ ਨੰਬਰ ਪ੍ਰੋਵਾਈਡ ਕਰਨ, ਤੁਸੀਂ ਉੱਥੇ ਆਪਣੇ ਨਾਕੇ ਲਾਓ, ਬੱਸਾਂ ਦੇ ਚਲਾਨ ਕਰੋ, ਬੱਸਾਂ ਬਾਉਂਡ ਕਰੋ। ਤਾਂ ਬਿਲਕੁਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਕੋਈ ਸਪੇਅਰ ਪਾਰਟ ਆ ਰਿਹਾ। ਇੱਥੋਂ ਤੱਕ ਪੰਜਾਬ ਰੋਡਵੇਜ਼ ਦੀਆਂ ਜਿਹੜੀਆਂ ਪਿਛਲੇ ਟਾਇਰ ਆ ਬੱਸਾਂ ਦੇ, ਉਹਦੇ ਲਈ ਰਬੜ ਮੰਗਾਉਂਦੇ ਆ। ਟਾਇਰ ਪਲਾਂਟ, ਜਲੰਧਰ ਦਾ ਟਾਇਰ ਪਲਾਂਟ ਬਿਲਕੁਲ ਬੰਦ ਪਿਆ। ਉਹ ਟਾਇਰ ਪਲਾਂਟ ਨੂੰ ਕੱਚੇ ਰਬੜ ਦੀ ਲੋੜ ਹੈ, ਬਿਲਕੁਲ ਬੰਦ ਪਿਆ। ਘੱਟੋ ਘੱਟ ਸਾਡੀਆਂ ਜਲੰਧਰ ਇੱਕ ਦੀਆਂ 15-16 ਬੱਸਾਂ ਖੜੀਆਂ ਵਾ, 18 ਡਿਪੂ ਆ, ਹਰ ਡਿਪੂ ਦੇ ਵਿੱਚ ਘੱਟੋ ਘੱਟ 20 ਬੱਸਾਂ ਖੜੀਆਂ ਤੇ ਸਟਾਫ ਸਾਡਾ ਬਹੁਤ ਘੱਟ ਆ, ਨਾ ਡਰਾਈਵਰ ਹੈ ਨਾ ਕੰਡਕਟਰ ਹੈ, ਬਾਕੀ ਜਿਹੜੇ ਮਿਨਿਸਟਰੀਅਲ ਸਟਾਫ ਆ ਉਹ ਵੀ ਬਹੁਤ ਘੱਟ ਹੈ। ਇਹ ਸਾਡੀਆਂ ਮੰਗਾਂ ਵਾ। ਪੰਜਾਬ ਰੋਡਵੇਜ਼ ਦਾ ਜਿਹੜਾ ਮੁੱਖ ਦਫ਼ਤਰ ਹੈ, ਉਹਦੇ ਵਿੱਚ ਜਿਹੜੇ ਕਲਰਕ ਹੈ ਉਹਨਾਂ ਦੀ ਜਿਹੜੀ ਸੀਨੀਅਰਤਾ ਤੇ ਇਹਨਾਂ ਦੀ ਸੀਨੀਅਰਤਾ ਅੱਡ ਅੱਡ ਹੈ। ਮਤਲਬ ਪੰਜਾਬ ਰੋਡਵੇਜ਼ ਦੇ ਸਾਰੇ ਮੁਲਾਜ਼ਮਾਂ ਦਾ ਜਿਹੜਾ ਉਹ ਵੱਖ ਵੱਖ ਲੜਾਈ ਪਾ ਰਹੇ ਮੁਲਾਜ਼ਮਾਂ ਦੇ ਵਿੱਚ, ਭਰਤੀ ਇਹ ਨਹੀਂ ਕਰ ਰਹੇ, ਸਮਾਨ ਇਹ ਨਹੀਂ ਦੇ ਰਹੇ। ਬਾਕੀ ਤੁਹਾਨੂੰ ਸਾਰਾ ਕੁਝ ਪਤਾ, ਪੰਜਾਬ ਦੇ ਵਿੱਚ ਨਸ਼ੇ ਦਾ ਤਾਂ ਬੁਰਾ ਹਾਲ ਹੈ।
ਅੱਛਾ, ਭੁੱਲਰ ਸਾਹਿਬ ਜਦੋਂ ਨਵੇਂ-ਨਵੇਂ ਟਰਾਂਸਪੋਰਟ ਮੰਤਰੀ ਬਣੇ ਸੀ, ਉਹ ਤਾਂ ਕਹਿੰਦੇ ਸੀ ਅਸੀਂ ਮਾਫੀਆ ਖਤਮ ਕਰ ਦੇਣਾ ਜੀ। ਇਹ ਟਰਾਂਸਪੋਰਟ ਵਿਭਾਗ ਚੋਂ ਮਾਫੀਆ ਖਤਮ ਨਹੀਂ ਹੋਇਆ ਹਾਲੇ ਤੱਕ ਜੀ?
ਬਿਲਕੁਲ ਮਾਫੀਆ ਨਹੀਂ ਖਤਮ ਹੋਇਆ। ਪੰਜਾਬ ਦੇ ਪੂਰੇ ਸਾਰੇ ਪੰਜਾਬ ਦੇ ਵਿੱਚ ਅਨਲੀਗਲ ਆਪਰੇਸ਼ਨ ਚੱਲ ਰਿਹਾ, ਕੋਈ ਧਿਆਨ ਨਹੀਂ ਦੇ ਰਿਹਾ ਇਹਦੇ ਵੱਲ, ਨਾ ਟਰਾਂਸਪੋਰਟ ਮੰਤਰੀ ਦੇ ਰਿਹਾ, ਨਾ ਮਾਨਯੋਗ ਸਕੱਤਰ ਸਾਹਿਬ ਦੇ ਰਹੇ ਆ, ਨਾ ਆਰਟੀਏ ਤੇ ਨਾ ਆਰਟੀਓ। ਮੇਰੇ ਹਿਸਾਬ ਦੇ ਨਾਲ ਇਹ ਬੰਦ ਕਰ ਦੇਣੇ ਚਾਹੀਦੇ ਸਾਰਾ ਕੁਝ।
ਅੱਛਾ ਭਾਈ ਸਾਹਿਬ, ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ ਜੀ?
ਬਿਲਕੁਲ ਚਲਾਉਂਦੇ ਆ ਜੀ।
ਅੱਛਾ, ਸੋਸ਼ਲ ਮੀਡੀਆ ਤੇ ਕੱਲ ਦੀ ਇੱਕ ਕਲਿੱਪ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਿੱਲੀ ਤੋਂ ਹਾਰੇ ਹੋਏ ਮਨੀਸ਼ ਸਿਸੋਦੀਆ ਜਿਹੜੇ ਉੱਥੇ ਸਿੱਖਿਆ ਮੰਤਰੀ ਰਹੇ ਆ, ਉਹਨਾਂ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਪੰਜਾਬ ਦਾ ਹੁਣ ਵਿਕਾਸ ਦੇਖਿਓ ਰਾਕਟ ਦੀ ਸਪੀਡ ਨਾਲ ਹੋਣਾ ਹੈ। ਫਿਰ ਤੁਹਾਨੂੰ ਵਿਸ਼ਵਾਸ ਨਹੀਂ ਹੈਗਾ ਰਾਕਟ ਦੀ ਸਪੀਡ ਵਰਗਾ ਪੰਜਾਬ 'ਚ ਵਿਕਾਸ ਨਹੀਂ ਹੋ ਸਕਦਾ ਜੀ?
ਸਾਨੂੰ ਬਿਲਕੁਲ ਉਹਨਾਂ ਤੇ ਬਿਲਕੁਲ ਨਹੀਂ ਯਕੀਨ। ਜੇ ਤੂੰ ਵਿਕਾਸ ਕਰਨ ਜੋਗਾ ਹੁੰਦਾ ਮਨੋਜ ਸਿਸੋਦੀਆ, ਤੈਨੂੰ ਦਿੱਲੀ ਦੇ ਵਿੱਚ ਐਮਐਲਏ ਬਣਾ ਕੇ ਦੁਬਾਰਾ ਡਿਪਟੀ ਮੁੱਖ ਮੰਤਰੀ ਉਹ ਬਣਾਉਂਦੇ। ਅਸੀਂ ਤੈਨੂੰ ਬਿਲਕੁਲ ਐਕਸੈਪਟ ਨਹੀਂ ਕਰਦੇ।
ਸਾਡੇ ਘਰ ਦੇ ਵਿੱਚ ਕੋਈ ਹੋਰ ਆਣ ਕੇ ਪੰਜਵਾਂ ਬੰਦਾ ਇੰਟਰਫੇਅਰ ਕਰੇ, ਤੁਸੀਂ ਬਰਦਾਸ਼ਤ ਕਰੋਗੇ? ਪੰਜਾਬ ਦੀ ਜਨਤਾ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਇਹਨਾਂ ਨੂੰ। ਔਰ 1.5 ਸਾਲ ਬੀਤਣ ਦੀ ਦੇਰ ਆ, ਇਹ ਦੁਬਾਰਾ ਆਪਣੇ ਆਪਣੇ ਘਰ ਬਿਠਾ ਕੇ ਪੰਜਾਬ ਦੀ ਜਿਹੜੀ ਜਨਤਾ ਇਹਨਾਂ ਨੂੰ ਦੱਸ ਦਊਗੀ ਵੀ ਤੁਸੀਂ।
ਇਹ ਮਨੀਸ਼ ਸਿਸੋਦੀਆ ਸਾਹਿਬ ਝੂਠ ਬੋਲ ਰਹੇ ਨੇ, ਰਾਕੇਟ ਦੀ ਸਪੀਡ ਜਿੰਨਾ ਵਿਕਾਸ ਪੰਜਾਬ ਦਾ ਨਹੀਂ ਹੋਊਗਾ ਜੀ?
ਬਿਲਕੁਲ ਝੂਠ ਬੋਲ ਰਹੇ ਆ। ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ, ਉਹ ਵੀ ਝੂਠ ਬੋਲ ਰਹੇ ਆ। ਇਹ ਕਹਿੰਦੇ ਸੀ ਹਰਾ ਪੈਨ ਜਿਹੜਾ ਮੇਰਾ ਲੋਕਾਂ ਦੀ ਭਲਾਈ ਲਈ ਚੱਲੂਗਾ, ਪਰ ਤੁਹਾਡੇ ਸਾਹਮਣੇ ਆ, ਹਜੇ ਤੱਕ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ। ਉਹ ਵਿਚਾਰੇ ਕਦੇ ਚੰਡੀਗੜ੍ਹ ਜਾਂਦੇ ਆ ਡਾਂਗਾ ਖਾਣ, ਕਦੇ ਕਿਤੇ ਜਾਂਦੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਹੇ। ਇੱਥੋਂ ਤੱਕ ਮਾਨਯੋਗ ਆਪਣੇ ਮੁੱਖ ਮੰਤਰੀ ਜਿਹੜੇ ਟਰਾਂਸਪੋਰਟ ਮੰਤਰੀ ਆ, ਉਹਨਾਂ ਦੇ ਮੀਟਿੰਗ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਕਰ ਲਓ ਹੜਤਾਲ ਜੀ ਹਫਤੇ ਦੀ, ਹਫਤੇ ਬਾਅਦ ਫੇਰ ਇੱਥੇ ਹੀ ਆਉਣਾ ਕਹਿੰਦੇ।
ਅੱਛਾ, ਭੁੱਲਰ ਸਾਹਿਬ ਨੇ ਸਿੱਧਾ ਤੁਹਾਨੂੰ ਕਹਿ ਦਿੱਤਾ ਜੀ ਕਰ ਲਓ ਹੜਤਾਲ?
ਬਿਲਕੁਲ ਬਿਲਕੁਲ ਬਿਲਕੁਲ, ਸਾਨੂੰ ਨਹੀਂ ਕਿਹਾ, ਸਾਡੇ ਸਾਥੀਆਂ ਨੂੰ ਕਿਹਾ ਸੀ। ਅਸੀਂ ਉਸ ਮੀਟਿੰਗ ਦੇ ਵਿੱਚ ਸੀ। ਸਾਡੇ ਸਾਥੀ ਜਿਹੜੇ ਕੰਟਰੈਕਚੁਅਲ ਵਾਲੇ ਆ, ਆਊਟਸੋਰਸ ਵਾਲੇ, ਉਹਨਾਂ ਨੂੰ ਕਿਹਾ ਸੀ ਕਿ ਹਫਤੇ 10 ਦਿਨ ਦੀ ਹੜਤਾਲ ਕਰ ਲਓ, ਫਿਰ ਕੀ ਹੋਊਗਾ, ਫਿਰ ਵਾਪਸ ਹੀ ਆਉਂਗੇ ਤੁਸੀਂ। ਇਹ ਜਿਹੜੇ ਇਹ ਲੋਕਾਂ ਦੇ ਆਵਾਮ ਨੂੰ ਆਪਣਾ ਬਿਲਕੁਲ ਨਹੀਂ ਸਮਝਦੇ। ਤਾਂ ਉਹ ਦਿਨ ਦੂਰ ਨਹੀਂ ਜਿੱਦਣ ਦੁਬਾਰਾ ਫਿਰ ਪੰਜਾਬ ਦੀ ਸਰਕਾਰ ਜਿਹੜੀ ਉਹ ਬਦਲ ਦਿੱਤੀ ਜਾਊਗੀ, ਕਿਉਂਕਿ ਲੋਕੀ ਹਰ ਹਰ ਵਰਗ ਦੁਖੀ ਆ ਇਹਨਾਂ ਤੋਂ।
ਅੱਛਾ, 27 'ਚ ਮੌਕਾ ਨਹੀਂ ਦਿਓਗੇ ਜੀ ਆਮ ਆਦਮੀ ਪਾਰਟੀ ਨੂੰ?
ਬਿਲਕੁਲ ਨਹੀਂ ਮੌਕਾ ਦੇਵਾਂਗੇ ਜੀ। ਇਹ ਲੋਕੀ ਆਪ ਦੱਸਣਗੇ ਤੁਹਾਨੂੰ, ਵੋਟਾਂ ਦੱਸੂਗੀਆਂ, ਜੋ ਦਿੱਲੀ ਹੋਇਆ ਉਹੀ ਹੋਊਗਾ ਇੱਥੇ ਵੀ।
ਅੱਛਾ, ਭਗਵੰਤ ਮਾਨ ਸਾਹਿਬ ਕਹਿੰਦੇ ਮੇਰੇ ਕੋਲ ਮੇਰੇ ਸਰਕਾਰ ਦੀ ਰਾਜ ਦੇ ਵਿੱਚ ਮੁਲਾਜ਼ਮ ਵਰਗ ਵੀ ਖੁਸ਼ ਹੈ, ਵਪਾਰੀ ਵੀ ਖੁਸ਼ ਨੇ, ਮਜ਼ਦੂਰ ਵੀ ਖੁਸ਼ ਨੇ, ਕਿਸਾਨ ਵੀ ਖੁਸ਼ ਨੇ, ਫਿਰ ਲੋਕ ਪਰੇਸ਼ਾਨ ਕਿਉਂ ਨੇ ਜੀ?
ਲੋਕ ਜੇ ਪਰੇਸ਼ਾਨ ਨਾ ਹੋਣ ਤਾਂ ਤੁਸੀਂ ਦੇਖਿਆ ਹੋਣਾ ਇੱਕ ਫੌਜੀ ਕੁੱਟਿਆ ਪਟਿਆਲੇ 'ਚ, ਉਹ ਧਰਨੇ ਕਿਉਂ ਲਾਉਣ? ਅਸੀਂ ਧਰਨਾ ਅੱਜ ਕਿਉਂ ਲਾਈਏ? ਸਾਨੂੰ ਧਰਨੇ ਦਾ ਸ਼ੌਂਕ ਨਹੀਂਗਾ। ਸਾਡੀਆਂ ਮੰਗਾਂ ਵੱਲ ਧਿਆਨ ਦੇਣ। ਮੈਂ ਕਹਿੰਦਾ ਧਰਨਾ ਛੱਡ ਕੇ ਆਪਾਂ ਸਪੀਕਰ ਸਪੂਕਰ ਇੱਥੋਂ ਵੇਚ ਵੂਚ ਕੇ ਅਸੀਂ ਆਰਾਮ ਨਾਲ ਆਪਣਾ ਕੰਮ ਕਰਾਂਗੇ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਸਾਡੀ ਸਰਕਾਰ ਬਣਾਓ, ਨਾ ਕੋਈ ਧਰਨਾ ਪ੍ਰਦਰਸ਼ਨ ਤੁਹਾਨੂੰ ਦੇਖਣ ਨੂੰ ਮਿਲੇਗਾ, ਤੁਸੀਂ ਫੇਰ ਧਰਨਾ ਲਾ ਲਿਆ ਜੀ।
ਉਹ ਸਾਰੇ ਪੰਜਾਬ ਦੇ ਲੋਕ ਜਾਣਦੇ ਆ, ਸਾਰੇ ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਆ ਕਿ ਹੁਣ ਆਦੀ ਹੋ ਚੁੱਕੇ ਆ ਉਹ ਵੀ ਜਿਹੜੇ ਲੀਡਰ ਆ ਉਹ ਬਿਲਕੁਲ ਝੂਠ ਬੋਲਦੇ ਹੁੰਦੇ ਆ।
ਮਤਲਬ ਬਦਲਾਅ ਤੋਂ ਪਰੇਸ਼ਾਨ ਹੋ ਤੁਸੀਂ?
ਬਿਲਕੁਲ ਬਦਲਾਅ ਤੋਂ ਪਰੇਸ਼ਾਨ ਆ ਅਸੀਂ, ਕੋਈ ਪੰਜਾਬ ਦੀ ਗੱਲ ਕੋਈ ਨਹੀਂ ਸੁਣੀ ਜਾ ਰਹੀ।
ਭਗਵੰਤ ਮਾਨ ਸਾਹਿਬ ਨੂੰ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਇੱਕ ਮੁਲਾਜ਼ਮ ਹੋਣ ਦੇ ਨਾਤੇ, ਰੋਡਵੇਜ਼ ਦੇ ਮੁਲਾਜ਼ਮ ਹੋਣ ਦੇ ਨਾਤੇ ਕੀ ਮੈਸੇਜ ਦਿਓਗੇ ਜੀ?
ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਮੈਸੇਜ ਦਿੰਦਾ ਕਿ ਘੱਟੋ ਘੱਟ 1000 ਬੱਸ ਪੰਜਾਬ ਦੇ ਬੇੜੇ 'ਚ ਪਾ ਦਿਓ, ਪੰਜਾਬ ਰੋਡਵੇਜ਼ ਦੇ ਕਰਮਚਾਰੀਆਂ ਦੀਆਂ ਤਰੱਕੀਆਂ ਕਰ ਦਿਓ, ਜਿਹੜੇ ਕੰਟਰੈਕਚੁਅਲ ਤੇ ਆਊਟਸੋਰਸ ਦੇ ਮੁਲਾਜ਼ਮ ਆ ਇਹਨਾਂ ਨੂੰ ਵੀ ਆਪਣੇ ਛੋਟੇ ਭਰਾ ਸਮਝ ਕੇ ਇਹਨਾਂ ਨੂੰ ਪੱਕੇ ਕਰੋ। ਜਿਹੜੇ ਕਾਨੂੰਨ ਸਾਡੇ ਤੇ ਲਾਗੂ ਤੇ ਉਹਨਾਂ ਤੇ ਵੀ ਇਹ ਕਾਨੂੰਨ ਲਾਗੂ ਕਰੋ, ਤੇ ਫਿਰ ਠੀਕ ਆ। ਫਿਰ ਜੇ ਅਗਲਾ ਮੌਕਾ ਤੇ ਫਿਰ ਸੋਚ ਸਕਦੇ ਲੋਕੀ, ਨਹੀਂ ਤੇ ਅਸੀਂ ਖੁਸ਼ ਨਹੀਂ ਹੈਗੇ ਉਹਨਾਂ ਦੀ ਸਰਕਾਰ ਤੋਂ।
ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਪੰਜਾਬ ਰੋਡਵੇਜ਼ ਦੇ ਜਿਹੜੇ ਮੁਲਾਜ਼ਮ, ਤਾਂ ਸਿੱਧੇ ਤੌਰ ਤੇ ਇਹਨਾਂ ਨੇ ਆਪਣੀਆਂ ਮੰਗਾਂ ਤੇ ਗੌਰ ਕੀਤਾ, ਜਿਹੜਾ ਆਪਣੀਆਂ ਮੰਗਾਂ ਤੇ ਚਾਨਣਾ ਪਾਇਆ, ਤਾਂ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਇਹਨਾਂ ਨੇ ਆਪਣੀਆਂ ਮੰਗਾਂ ਸੁਣਾਈਆਂ। ਹੁਣ ਦੇਖਣਾ ਹੋਏਗਾ ਕਿ ਇਹਨਾਂ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੀਆਂ ਮੰਗਾਂ ਕਦੋਂ ਪੰਜਾਬ ਸਰਕਾਰ ਵੱਲੋਂ ਸੁਣੀਆਂ ਜਾਂਦੀਆਂ ਨੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਹੋਰ ਐਕਸ਼ਨ ਉਲੀਕਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ, ਧੰਨਵਾਦ।